ਕੀ ਨਾਮ ਹੈ ਤੁਹਾਡਾ ਜੀ? ਅਮਰ ਸਿੰਘ। ਤੁਸੀਂ ਅੱਜ ਦਾਣਾ ਮੰਡੀ ਆਏ ਸੀ। ਮੱਕੀ ਦੀ ਫਸਲ ਲੈ ਕੇ। ਹਾਂ ਜੀ। ਹਾਂ ਹਾਂ ਮੱਕੀ ਦੀ ਫਸਲ ਲੈ ਕੇ। ਮੀਂਹ ਪਿਆ ਕੀ ਕਹਿਣਾ ਚਾਹੁੰਦੇ? ਮੀਂਹ ਪਿਆ ਗਿਆ। 5 ਕਿਲਿਆਂ ਦੀ ਫਸਲ ਹੈ। ਬਹੁਤ ਨੁਕਸਾਨ ਹੋ ਗਿਆ ਹੁਣ। ਕਦੋਂ ਲੈ ਕੇ ਆਜੀ ਫਸਲ? ਪਰਸੋਂ। ਤੇ ਰੇਟ ਲੱਗਿਆ ਨਹੀਂ ਛੱਲੇ। ਨਾ 15 ਦੇ ਲੱਗਿਆ ਨਹੀਂ ਹੈ। ਹੁਣ ਤਾਂ ਜਿੱਦਾਂ ਗਿੱਲੀ ਹੋ ਗਈ। ਹੁਣ ਗਿੱਲੀ ਹੋ ਗਈ ਹੁਣ ਸੁੱਕੇ ਤੇ ਲੱਗੂ। ਚਾਹੇ 2 ਦਿਨ ਸੁੱਕਿਆ ਚਾਹੇ 1 ਦਿਨ ਸੁੱਕਿਆ। ਜਿਵੇਂ ਮੀਂਹ ਪੈਣ ਨਾਲ ਰੁੜ ਗਈ ਹੈ ਫਸਲ ਦੀ। ਰੁੜ ਗਈ ਹੈ। ਕੀ ਕਹਣਾ ਚੰਦ ਉਸ ਬਾਰੇ ਨੁਕਸਾਨ ਮਾਮੂਜਾ ਮਿਲ ਜਵੇ ਤਾਂ ਚੰਗਾ ਸਰਕਾਰ ਕੋ ਦੇ ਦੇਵੇ ਮੜਾ ਮੋਟਾ ਪੰਜ ਕਿਲੋ ਦੀ ਕਿੰਨੀ ਕਿ ਇਹਦੀ ਮੱਕੀ ਲਈ ਕਿੰਨਾ ਕੁ ਨੁਕਸਾਨ ਹੋਊਗਾ ਪੈਟੇ ਕੁਆਂਟਲ ਇਹ ਮੱਕੀ ਨਿਕਲਦੀ ਹੁੰਦੀ ਹੈ ਜਿਹੜੇ ਹੁਣ ਕਰਨਗੇ ਕੁਆਂਟਲ ਨੁਕਸਾਨ ਨੁਕਸਾਨ ਆ ਪੰਜ ਕੁਆਂਟਲ ਵੀ ਘੱਟ ਰਹਾਲੀ ਆ ਚਾਰ ਵੀ ਛੇ ਵੀ ਕਿਸ ਤਰ੍ਹਾਂ ਲੱਗੇ ਜਿਹੜੇ ਮਾਰਕੀਟ ਕਮਿਟੀ ਵੱਲੋਂ ਇੰਤਜ਼ਾਮ ਕੀਤੇ ਗਏ ਹੈ ਮਾਰਕੀਟ ਕਮਿਟੀ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਸਹੀ ਕੀਤੇ ਗਏ ਨੇ ਮਾਰਕੀਟ ਟੇਰ ਦਾ ਕੋਈ ਇੱਥੇ ਆਇਆ ਹੀ ਨਹੀਂ ਨਾ ਪਾਣੀ ਦਾ ਇੰਤਜ਼ਾਮ ਹੈ ਕੋਈ ਪ੍ਰਬੰਧ ਨਹੀਂ ਪਾਣੀ ਪੋਣੀ ਦਾ ਕੀ ਨਾ ਪ੍ਰਬੰਧ ਮੈਂ ਨਾ ਹਰਦੇਵ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਬੀਕੇ ਜੂ ਕਾਦੀਆਂ ਲੁਧਿਆਣਾ ਮੰਡੀ ਦੇ ਹਾਲਾਤ ਦੋ ਅੱਜ ਬਾਰਿਸ਼ ਤੋਂ ਬਾਅਦ ਹੋਏ ਨਾ ਕੀ ਕਹਿਣਾ ਚੱਲਣ ਦੇਖੋ ਜਿਹੜੇ ਮੰਡੀ ਦੇ ਹਾਲਾਤ ਨੇ ਬਿਲਕੁਲ ਨਕਾਰਾ ਕਹਿ ਸਕਦੇ ਆਪਾਂ ਜਿਹੜਾ ਮਾਰਕੀਟ ਦਾ ਸਮਰਾਲਾ ਦੇ ਪ੍ਰਬੰਧ ਨੇ ਸਮਰਾਲਾ ਨਹੀਂ ਮਾਛੂਆੜਾ ਵੀ ਲਾ ਲਈ ਆਪਾਂ ਆਲੇ-ਦਾਲੇ ਕਿਤੇ ਵੀ ਕੋਈ ਪ੍ਰਬੰਧ ਸਹੀ ਨਹੀਂ ਹੈਗਾ ਖਾਸ ਕਰਕੇ ਸਮਰਾਲਾ ਦੇ ਸਾਡੇ ਮੱਕੀ ਤਰੀ ਫਿਰਦੀ ਆ ਖੁੱਲੇ ਅਸਮਾਨ ਦੇ ਵਿੱਚ ਪਈ ਆ ਜੱਟਾਂ ਦੀ ਸੋਨੇ ਵਰਗੀ ਫਸਲ ਪਾਲੀ ਹੋਈ ਪੁੱਤਾ ਮੰਗ ਪਾਲ ਕੇ ਅੱਜ ਇੱਥੇ ਪਾਣੀ ਦੇ ਵਿੱਚ ਆਏ ਤੜਦੀ ਜਾਂਦੀ ਜੀ ਕੁਆਂਟਲਾਂ ਦੇ ਹਿਸਾਬ ਨਾਲ ਜਿਹੜੀ ਮੱਕੀ ਆ ਉਹ ਪਾਣੀ ਦੇ ਵਿੱਚ ਬਹਿ ਗਈ ਆ ਜਿਹਦੀ ਜ਼ਿੰਮੇਵਾਰੀ ਬਣਦੀ ਆ ਮਾਰਕੀਟ ਕਮੇਟੀ ਦੀ ਇਹ ਲੱਖਾਂ ਰੁਪਈਆ ਫੀਸ ਇਹਨਾਂ ਨੂੰ ਜਾਂਦੀ ਆ ਤਨਖਾਹਾਂ ਮਿਲਦੀਆਂ ਨੇ ਸਰਕਾਰਾਂ ਦੇ ਉੱਤੋਂ ਪਰ ਇਹਨਾਂ ਦਾ ਕੋਈ ਵੀ ਮੈਂ ਹਰ ਸੀਜ਼ਨ ਚ ਦੇਦਾ ਵੀ ਇਹਨਾਂ ਦਾ ਕੋਈ ਵੀ ਪੁਖਤਾ ਪ੍ਰਬੰਧ ਨਹੀਂ ਹੁੰਦਾ ਕਿਉਂ ਤੁਸੀਂ ਦੇਖਿਆ ਕੋਮਕੇ ਮੰਡੀ ਦੇ ਵਿੱਚ ਵੀ ਕਿੰਨੀ ਕਿ ਮੱਕੀ ਜੜੀ ਨੰਗੀ ਪਈ ਆ ਵੀਰ ਜੀ ਤੁਸੀਂ ਆਲੇ-ਦਾਲੇ ਨੇ ਕੈਮਰਾ ਮਾਰ ਕੇ ਦੇਖ ਲਓ ਸਾਰੀ ਮੱਕੀ ਨੰਗੀ ਪਈ ਆ ਹੁਣ ਟਕਣ ਲੱਗੇ ਨੇ ਕਿਉਂਕਿ ਆ ਕੋਈ ਪ੍ਰਬੰਧ ਨਹੀਂ ਹੈਗਾ ਦੇਖੋ ਆ ਥੱਲੇ ਜਾ ਕੇ ਦੇਖ ਲਓ ਤੁਸੀਂ ਪਾਣੀ ਦੇ ਵਿੱਚ ਤਰੀ ਜਾਂਦੀ ਆ ਮੱਕੀ ਇਥੋਂ ਅੱਜ ਤੋਂ ਅੱਧਾ ਘੰਟਾ ਪਹਿਲਾਂ ਤੁਸੀਂ ਦੇਖੋ ਕਿ ਪਾਣੀ ਦੇ ਵਿੱਚ ਇਹ ਪੂਲ ਸਪੀਡ ਦੇ ਨਾਲ ਜਾ ਰਹੀ ਸੀ ਜਿਸ ਤਰ੍ਹਾਂ ਕਿ ਦੇਖ ਲਿਆ ਮੱਕੀ ਪਾਣੀ ਨੇ ਭਜ ਕੇ ਗਿੱਲੀ ਹੋ ਚੁੱਕੀ ਆ ਕੀ ਇਹਦਾ ਨੁਕਸਾਨ ਵੀ ਹੋਊਗਾ ਅੱਗੇ ਅੱਗੇ ਨੁਕਸਾਨ ਇਹਦਾ ਦੇਖੋ ਜੀ ਜਿਹੜਾ ਵਪਾਰੀ ਆ ਉਹਨੇ ਇੱਕਦਮ ਰੇਟ ਘਟਾ ਕਰਨਾ ਕਿਸਾਨ ਦੀ ਜਿਹੜੀ ਆਰਥਿਕਤਾ ਔਰਤੇ ਬਹੁਤ ਜ਼ਿਆਦਾ ਲੁੱਟ ਹੋਣੀ ਆ ਕਿਉਂਕਿ ਮੀਂਹ ਦਾ ਬਾ ਇੱਕ ਬਹਾਨਾ ਲਾਇਆ ਜਾਣਾ ਵੀ ਗਿੱਲੀ ਹੋ ਗਈ ਆ ਕਿਸਾਨ ਦਾ ਜਿਹੜਾ ਰੇਟ ਆ ਵਪਾਰੀ ਨੇ ਰਲ ਕੇ ਇਹਦਾ ਥੱਲੇ ਕਰਾ ਦੇਣਾ ਵਾ ਬਾਈ ਦੇਖਣ ਨੂੰ ਮਿਲਦਾ ਕਿ ਹਰ ਵਾਰ ਮਾਰ ਕਮੇਟੀ ਉਹ ਦਾਅਵੇ ਕੀਤੇ ਜਾਂਦੇ ਨੇ ਕਿ ਸਾਡੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਤੇ ਜੋ ਅੱਜ ਦੇਖਣ ਨੂੰ ਮਿਲਦਾ ਜੋ ਪ੍ਰਬੰਧ ਅਲੀ ਫੋਲ ਖੁੱਲਦੀ ਹੈ ਇਹ ਕਿਉਂ ਆਪਣੇ ਜੋ ਪ੍ਰਬੰਧ ਪੁਖਤਾ ਕਿਉਂ ਨਹੀਂ ਰੱਖਦੇ ਬਾਈ ਜੀ ਜਿੰਨੀਆਂ ਵੀ ਗੱਲਾਂ ਨੇ ਇਹ ਦਾਫਤਰੀ ਕਿਤਾਬੀ ਨੇ ਗਰਾਊਂਡ ਲੈਵਲ ਦੇ ਉੱਤੇ ਕੋਈ ਵੀ ਇਹਨਾਂ ਦਾ ਕੋਈ ਠੋਸ ਪ੍ਰਬੰਧ ਨਹੀਂ ਹੁੰਦਾ ਚਾਹੇ ਆਪਾਂ ਕਿਸੇ ਵੀ ਪੱਧਰ ਨੂੰ ਲੈ ਲਈਏ ਅਸੀਂ ਹਰ ਵਾਰ ਇਹਨਾਂ ਨੂੰ ਮੰਗ ਪੱਤਰ ਦਿੰਨੇ ਆ ਪਰ ਇਹ ਹਰ ਟੈ ਹਰ ਵਾਰ ਨਕਾਮ ਰਹਿੰਦੇ ਨੇ ਆਪਾਂ ਪ੍ਰਬੰਧ ਕਰਨ ਦੇ ਵਿੱਚ ਹਰ ਵਾਰ ਦੇਖਣ ਨੂੰ ਇਹ ਮਿਲਦਾ ਹੈ ਇਹ ਗੱਲ ਕਹੀ ਜਾਂਦੀ ਹੈ ਕਿ ਇੱਕੋ ਦਮ ਮੀਂਹ ਆ ਗਿਆ ਪਰ ਉਸ ਤੋਂ ਬਾਅਦ ਹਾਲਾਤ ਜੋ ਹੁੰਦੇ ਨੇ ਉਹ ਮਾਰੇ ਹੋਏ ਹੁੰਦੇ ਦੇਖੋ ਜੀ ਮੀਂਹ ਤਾਂ ਅੱਜ ਸਵੇਰ ਦਾ ਹੀ ਬਦਲ ਹੋਇਆ ਸੀ ਸਾਨੂੰ ਪਤਾ ਸੀ ਕਿਉਂਕਿ ਜੂਨ ਦਾ ਮਹੀਨਾ ਤਾਂ ਸਾਡਾ ਚੜ ਗਿਆ ਹਾੜ ਦੇ ਮਹੀਨੇ 'ਚ ਆਪਾਂ ਅੱਗੇ ਜੱਟ ਕਹਿੰਦੇ ਸੀ ਵੀ ਪੱਕੇ ਨਹੀਂ ਆਉਂਦੇ ਨੇ ਸਾਨੂੰ ਹਾੜ ਦੇ ਮਹੀਨੇ ਦੇ ਵਿੱਚ ਤਾਂ ਆਪਣੀ ਪ੍ਰਬੰਧ ਪੂਰੇ ਰੱਖਣੇ ਚਾਹੀਦੇ ਨੇ ਮੰਡੀ ਬੋਰਡ ਨੂੰ ਯਾਰ ਪਤਾ ਵਾ ਜਿਵੇਂ ਹੜਵ ਹੜ ਭਾਗ ਵਾਲੇ ਰੱਖਦੇ ਨੇ ਵੀ ਖੇਤੀ ਆ ਤਿਆਰ ਆ ਦੇ ਇਹਨਾਂ ਦਾ ਕੋਈ ਪ੍ਰਬੰਧ ਨਹੀਂ ਹੈਗਾ ਅਸੀਂ ਮੰਗ ਕਰਦੇ ਆ ਵੀ ਇਹ ਜਿਹੜਾ ਕਿਸਾਨਾਂ ਦਾ ਜੋ ਨੁਕਸਾਨ ਹੋਇਆ ਇਹਦੀ ਵੀ ਪਰਪਾਈ ਹੋਵੇ ਦੇਖੋ ਕਿੰਨੇ 2-2 ਕੁਆਂਟਲ 4-4 ਕੁਆਂਟਲ ਆਮ ਤਰ੍ਹਾਂ ਕੇ ਚਲੀ ਗਈ ਜਿਹੜੇ ਅਧਿਕਾਰੀ ਨੇ ਇਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ ਜਿਨ੍ਹਾਂ ਦੀ ਡਿਊਟੀ ਬਣਦੀ ਆ ਵੀ ਉਹ ਜਰ ਉਹਨਾਂ ਨੂੰ ਮੰਡੀ ਦੇ ਵਿੱਚ ਕੀ ਪ੍ਰਬੰਧ ਨੇ ਉਹਨਾਂ ਦਾ ਜਾਜਾ ਲੈਣ